자막은 설정에서 선택하실 수 있습니다. ਮਾਨਯੋਗ ਸੀਪੀ ਸਾਹਿਬ ਸ੍ਰੀ ਗੁਰਪ੍ਰੀਤ ਸਿੰਘ ਕੋਲ ਰਾਈਪੀਐਸ ਸ੍ਰੀ ਵਿਜੇ ਆਲਮ ਜੀ ਪੀਪੀਐਸ ਸ੍ਰੀ ਨਵਜੋਤ ਸਿੰਘ ਜੀ ਏਡੀਸੀਪੀ 3 ਸ੍ਰੀ ਗੁਰਿੰਦਰ ਗੁਰਿੰਦਰਪਾਲ ਸਿੰਘ ਸਿੱਧੂ ਏਸੀਪੀ ਈਸਟ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਕੱਲੂ ਘਾਰੇ ਦੇ ਸਬੰਧ ਵਿੱਚ ਇਹ ਇਲੈਕਸ਼ਨਾਂ ਦੇ ਸਬੰਧ ਜਿਹੜਾ ਕੋਰਟ ਆਫ ਕੰਡਕਟ ਲੱਗਾ ਹੋਇਆ ਹੈ ਬਹੁਤ ਸਖਤੀ ਦੇ ਨਾਲ ਜਿਹੜਾ ਚੈਕਿੰਗ ਕੀਤੀ ਜਾਂਦੀ ਹੈ ਕਿਸੇ ਦੌਰਾਨ ਏਐਸਆਈ ਪ੍ਰੀਮ ਸਿੰਘ ਈਐਸਆਈ ਬਲਦੇਵ ਸਿੰਘ ਤੇ ਸਬ ਇੰਸਪੈਕਟਰ ਰਿਸ਼ਿਸ਼ ਕੁਮਾਰ ਜੀ ਇਹ ਆਵਾਖਵਾਕ ਟੀਮਾਂ ਦੇ ਨਾਲ ਇਲਾਕੇ ਦੇ ਵਿੱਚ ਗਸ਼ਤ ਲਈ ਨਿਕਲੇ ਸੀ ਇਨਫਾਰਮੇਸ਼ਨ ਆਈ ਕਿ ਧਾਰਮਿਕ ਸਥਾਨਾਂ ਤੋਂ ਦੋ ਪੁਰਾਣੇ ਜਿਹੜੇ ਕਾਫੀ ਇਨਤੇ ਮਕਦਮੇ ਦਰਜ ਨੇ ਰਣਜੀਤ ਸਿੰਘ ਈਲੀ ਸੰਭਗਾ ਇਹ ਕਾਲਗੜ੍ਹ ਟਪਈਆਂ ਦਾ ਆ ਰਾਹੁਲ ਪ੍ਰੀਤ ਸਿੰਘ ਇਹ ਹੈਗਾ ਠੱਠੀਖਾਰਾ ਜਿਲ੍ਹਾ ਤਰਨਤਾਰਨ ਦੇ ਇਹ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਤੋਂ ਧਾਰਮਿਕ ਸਥਾਨਾਂ ਦਰਬਾਰ ਸਾਹਿਬ ਗੁਰਦੁਆਰਾ ਸੀਤਾ ਸਾਹਿਬ ਅਤੇ ਹੋਰ ਜਿਹੜੇ ਭੀੜ ਭੜਕੇ ਵਾਲੇ ਇਲਾਕੇ ਉਹਨਾਂ ਦੇ ਵਿੱਚ ਵੀ ਬਾਈਕ ਚੋਰੀ ਕਰਕੇ ਲੈ ਜਾਂਦੇ ਸੀਗੇ ਇਹਨਾਂ ਨੂੰ ਬਾਈਕ ਚੋਰੀ ਕਰਦੇ ਆ ਇਹਨਾਂ ਨੇ ਪ੍ਰੀਤ ਸਿੰਘ ਉਹਨਾਂ ਨੇ ਇਹਨਾਂ ਨੂੰ ਫੇਰੀ ਪਾਰਟੀ ਨੇ ਗ੍ਰਿਫਤਾਰ ਕੀਤਾ ਦੌਰਾਨ ਪੁਲਿਸ ਨੇ ਇਹਨਾਂ ਨੇ ਚਾਰ ਮੋਟਰਸਾਈਕਲ ਸਪਲੈਂਡਰ ਇੱਕ ਪੈਸ਼ਨ ਪਲੱਸ ਇੱਕ ਟੀਵੀ ਟੀਵੀਐਸ ਔਰ ਇੱਕ ਪਲਟੀਨਾ ਮੋਟਰਸਾਈਕਲ ਜਿਹੜੇ ਨਾਲ ਹੁਣ ਤੱਕ ਸੱਤ ਮੋਟਰਸਾਈਕਲ ਰਿਕਵਰ ਕਰਾਏ ਨੇ ਅੱਜ ਫੇਰ ਇਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਊਗਾ ਰਿਮਾਂਡ ਲੈ ਕੇ ਔਰ ਵੀ ਜਿਹੜੇ ਇਹਨਾਂ ਨੇ ਦੋ ਮੋਟਰਸਾਈਕਲ ਦੱਸੇ ਆ ਤਰਨਤਾਰਨ ਵਾਲੀ ਸਾਈਡ ਤੇ ਉਹ ਵੀ ਜਿਹੜੇ ਮੋਟਰਸਾਈਕਲ ਨੇ ਉਹ ਰਿਕਵਰ ਕਰਕੇ ਤੇ ਜਿਹੜਾ ਵੱਧ ਤੋਂ ਵੱਧ ਜਿੰਨਾ ਕੋ ਰਿਕਵਰੀ ਕੀਤੀ ਜਾਊਗੀ ਤੇ ਸਲਾਖਾ ਵਿਸ਼ੇ ਤੇ ਜਾਏ ਪਰ ਇਹਨਾਂ ਦੋਵਾਂ ਦੋਸ਼ੀਆਂ ਦੇ ਵਿੱਚ ਆਪਸ ਦੇ ਵਿੱਚ ਰਿਲੇਸ਼ਨ ਕੀ ਹੋਇਆ ਇਹ ਜਿਹੜਾ ਮਾਮਾ ਭਣੇਵਾ ਜੇ ਇਹ ਲਗਾਤਾਰ ਜਿਹੜਾ ਚੋਰੀਆਂ ਕਰਦੇ ਆ ਜਿਹੜਾ ਇਹ ਮਾਮਾ ਵਾ ਰਣਜੀਤ ਸਿੰਘ ਤੇ ਕਾਲਗੜ੍ਹ ਚ ਭਈਆਂ ਰਹਿੰਦਾ ਜਿਹੜਾ ਖਾਰੇ ਵਾਲਾ ਮੁੰਡਾ ਉਹ ਰਾਹੁਲ ਪ੍ਰੀਤ ਇਹ ਵੀ ਉਹਦੇ ਕੋਲ ਮਾਮੇ ਕੋਲ ਹੀ ਉੱਤੇ ਜ਼ਿਆਦਾ ਰਹਿੰਦਾ ਆਪਣੇ ਪਿੰਡ 'ਚ ਤੇ ਨਸ਼ੇ ਨਹੀਂ ਸੀ ਫੜੀ ਅਜੇ ਤੱਕ ਇਹ ਗੱਲ ਸਾਹਮਣੇ ਨਹੀਂ ਆਈ ਪਾਰਟਵਰ ਇਨਵੈਸਟੀਗੇਸ਼ਨ ਹੈ ਜੋ ਵੀ ਗੱਲ ਸਾਹਮਣੇ ਆਊ ਨਸ਼ੇ ਵਾਲੀ ਵੀ ਆਊਗੀ ਤੇ ਉੱਤੇ ਵੀ ਵੱਖ-ਵੱਖ ਤਰ੍ਹਾਂ ਨਾਲ ਕਸ਼ਿਸ਼ ਕੀਤੀ ਜਾਊਗੀ ਔਰ ਕਾਰਵਾਈ ਕੀਤੀ ਜਾਊਗੀ ਇਹ ਮਤਲਬ ਹੈ ਕਿ ਜਿਹੜਾ ਰਣਜੀਤ ਸਿੰਘ ਹੈ ਇਹਦੇ ਤੇ ਦੋ ਮੁਕਦਮੇ ਐਂਡੀਪੀਐਸ ਦੇ ਆ ਤੇ ਇੱਕ ਚੋਰੀ ਦਾ ਮੁਕਦਮਾ ਦਰਜ ਆ ਜਿਹੜਾ ਦੂਸਰਾ ਵਾ ਉਹਦੀ ਜੀ ਪਾਈ ਸਾਈਡੀ ਦੇ ਵਿੱਚ ਅਜੇ ਕੁਝ ਨਹੀਂ ਆ ਰਿਹਾ ਫਿਰ ਵੀ ਉਹਦੇ ਥਾਣੇ ਤੋਂ ਕਨਫਰਮ ਕੀਤਾ ਜਾ ਰਿਹਾ ਆ ਜੋ ਵੀ ਇਹਨਾਂ ਨੇ ਪਹਿਲਾਂ ਵਾਰ ਦਾ ਤਾਂ ਕੀਤੀਆਂ ਹੋਣੀਆਂ ਆ ਉਹ ਵੀ ਸਾਹਮਣੇ ਨਾਲ ਲਿਖੇ ਵੀ ਦੀ ਜਾਣੀਆਂ ਆ ਮੋਟਰਸਾਈਕਲ ਚੋਰੀ ਕਰਕੇ ਕਿਸੇ ਨੂੰ ਵੇਚਦੇ ਸੀ ਆਪਾਂ ਮੋਟਰਸਾਈਕਲ ਜਿਹੜੇ ਇਹ ਆਪਾਂ ਰਿਕਵਰ ਕੀਤੇ ਤੇ ਇਹਨਾਂ ਦੇ ਕੋਲੋਂ ਅਜੇ ਹੋਏ ਜਿਹੜੇ ਕਿਸ ਨੂੰ ਅੱਗੇ ਵੇਚੇ ਹੋਣਗੇ ਉਹਦੇ ਤੇ ਅਜੇ ਤਫ਼ਤੀਸ਼ ਚੱਲੀ ਆ ਰਹੀ ਆ ਰਿਮਾਂਡ ਲਵਾਂਗੇ ਜਿੱਥੇ-ਜਿੱਥੇ ਵੀ ਇਹਨਾਂ ਨੇ ਵੇਚੇ ਹੋਣਗੇ ਲੈ ਕੇ ਉਹ ਰਿਕਵਰ ਕਰਕੇ ਸਾਰੇ ਉਹਨਾਂ ਨੂੰ ਵੀ ਨਾਲ ਚਾਰਜੋ ਯਾਰਾਂ ਦੇ ਵਿੱਚ ਜੋ ਮਾਰਕੀ ਤੇ ਜੋ ਇਹ ਮਾਮਲਾ ਪਹੁੰਚਿਆ ਹੈ ਕਿ ਜਾਂ ਫਿਰ ਹੋਰ ਵੀ ਨਾ ਆਉਂਦੇ ਜਾ ਰਹੇ ਹੋ ਅਜੇ ਤੱਕ ਜੋ ਗੱਲ ਸਾਹਮਣੇ ਆਈ ਹੈ ਜਿਹਦੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਅਗਲੀ ਇਨਵੈਸਟੀਗੇਸ਼ਨ ਦੇ ਵਿੱਚ ਜੋ ਗੱਲ ਸਾਹਮਣੇ ਆਊ ਦੱਸਿਓ ਰਾਜ ਨਾਗਰਿਕ ਮਾਰਕੀ ਤੇ ਨਾਜੀ ਰਿਮਾਂਡ ਲਵਾਂਗੇ ਜੀ ਇਹਨਾਂ ਨੂੰ ਰਿਮਾਂਡ ਲਿਖਿਆ ਹੈ ਜਿੰਨਾਂ ਨੂੰ ਰਿਮਾਂਡ ਮਿਲਿਆ ਤਿੰਨ ਦਿਨ ਦਾ ਲਿਖਿਆ ਹੈ ਔਰ ਉਹਦੇ ਚ ਬਾਅਦ ਤੋਂ ਬਾਅਦ ਕੋਸ਼ਿਸ਼ ਕਰਕੇ ਜਿਹੜਾ ਉਹ ਤਫ਼ਤੀਸ਼ ਅਮਲ ਚਲੀ ਆਉਂਦੀ ਆ ਦੇ ਇਹ ਯਾਦ ਨਾਲ ਜਿਹੜਾ ਤੁਹਾਨੂੰ ਮੀਸਤਾਨਾ ਕੋਈ 3 ਸੈਕਿੰਡ ਜਵਾਕ ਜਿਹੜੀ ਕੀਤੀ ਕਰਦੇ ਸੀ ਜਿਹੜਾ ਪਹਿਲਾ ਮੋਟਰਸਾਈਕਲ ਆਪਾਂ ਇਹਨਾਂ ਕੋ ਜਿਹਦੇ ਉੱਤੇ ਸੀਗੇ ਸਵਾਰ ਇਹ ਦਵਾਰ ਸਾਹਿਬ ਤੋਂ ਚੋਰੀ ਕੀਤਾ ਸੀ ਜਿਹੜਾ ਸੈਕਿੰਡ ਹੀ ਦੂਸਰਾ ਪਲਟੀਨਾ ਦੇ ਕੋਲ ਮੋਟਰਸਾਈਕਲ ਇਹਨਾਂ ਨੇ ਰਿਕਵਰ ਕਰਾਇਆ ਸੀ ਬਲੈਂਡਰ ਇਹਨਾਂ ਸੀਦਾ ਸਾਹਿਬ ਤੋਂ ਚੋਰੀ ਕੀਤਾ ਇਸ ਤੋਂ ਇਲਾਵਾ ਹੋਰ ਵੱਖ-ਵੱਖ ਜਗ੍ਹਾ ਤੋਂ ਕੀਤੀ ਨੇ ਚੋਰੀ ਤੇ ਬਾਕੀ ਵੀ ਜਿਹੜੀ ਪੋਛਗਿੱਚ ਗੱਲ ਸਾਹਮਣੇ ਆਊਗੀ